ਚਾਲੀ ਹਜ਼ਾਰ ਰੁਪਇਆ ਮੰਗਣ ਦੇ, ਦੱਸੋ ਅਸੀਂ ਕਿੱਥੋਂ ਦਈਏ? ਗਰੀਬ ਬੰਦੇ, ਚਾਲੀ ਹਜ਼ਾਰ ਜੋਗੇ ਹੈ ਹੀ? ਜਿਹੜੇ ਹੈ ਦੇ ਦੂ ਛੱਟੇ ਸਾਡੇ।
ਮੈਨੂੰ ਵੀਰਾਂ ਨੇ ਫੋਨ ਕੀਤਾ ਵੀ ਲਾਸ਼ ਡੱਕ ਲਈ ਆ ਤੇ ਪੈਸੇ ਦੀ ਮੰਗ ਕਰਦੇ ਆ। ਦੇਖੋ, ਜੋ ਭਗਵੰਤ ਮਾਨ ਨੇ ਇੱਕ ਲਾਅ ਬਣਾਇਆ ਵੀ ਤੁਸੀਂ ਆਪ ਦਾ ਡੈੱਡ ਬਾਡੀ ਨਹੀਂ ਡੱਕ ਸਕਦੇ ਡਾਕਟਰ, ਬਾਅਦ ਦੀ ਬਾਅਦ ਦੀ ਗੱਲ ਆ ਦੂਜੀ ਪੈਸਿਆਂ ਦੀ, ਪਰ ਡੈੱਡ ਬੋਡੀ ਨਹੀਂ ਡੱਕ ਸਕਦੇ। ਮੈਂ ਹਸਪੀਟਲ ਵਾਲਿਆਂ ਡਾਕਟਰ ਸਾਹਿਬ ਨੇ ਇੱਕੋ ਗੱਲ ਕੀਤੀ, ਮੈਂ ਡਾਕਟਰ ਸਾਹਿਬ ਦੇਖੋ ਲਾ ਜੋ ਲਾਅ ਬਣਦਾ, ਤੁਸੀਂ ਡੈੱਡ ਬੋਡੀ ਜਿਹੜੀ ਨਾ ਡੱਕ ਨਹੀਂ ਸਕਦੇ, ਜੇ ਲਾਅ 'ਚ ਡੱਕ ਸਕਦੇ ਹੋ ਮੈਨੂੰ ਲਿਖ ਕੇ ਦੇ ਦਿਓ, ਅਸੀਂ ਆਪ ਦੀ ਕਾਰਵਾਈ ਕਰਾਂਗੇ, ਤੁਸੀਂ ਆਪ ਦੀ ਕਰ ਲਿਓ।
ਦਿਨ ਦੇ ਸਵੇਰ ਦੇ ਤਰਲੇ ਲੈ ਆਉਂਦੇ, ਹੁਣ ਆ ਸਾਰੇ ਆਏ ਆ ਤੇ ਭੈਣ ਭਰਾ ਆਏ ਆ ਤੇ ਫੇਰ ਆਣ ਕੇ ਮਾੜਾ ਜਿਹਾ ਨੇ ਕਿਹਾ ਵੀ ਹੁਣ ਦਿੰਨੇ ਆ।
ਜਦੋਂ ਕਿਹਾ ਸੀ ਧਰਨਾ ਲਾਉਣਾ ਫੇਰ ਧਰਨੇ ਤੇ ਜਦੋਂ ਆ ਗਏ ਫੇਰ ਫੇਰ ਮੰਨੇ।
ਸਾਡੇ ਆ ਸਰਪੰਚ ਸਾਹਿਬ ਹੁਣੀ ਆਏ ਆ, ਫੇਰ ਮੰਨਣ ਲੱਗੇ ਮਾੜੇ ਜਿਹੇ।
ਅੱਛਾ, ਡੈਡ ਬਾਡੀ ਦਿੰਦੇ ਪਏ।
ਸਵੇਰ ਦੇ ਹੀ ਤਰਲੇ ਮਾਰਦੇ ਆ।
ਤੇ ਹੁਣ ਜਦੋਂ ਅਸੀਂ ਲਾਸ਼ ਅੱਠ ਵਜੇ ਬਾਰਾਂ ਵਜੇ ਦੀ ਗੱਲ ਆ, ਮੌਤ ਇਹੋ ਹੀ ਠੀਕ ਨਹੀਂ ਜ਼ਿਆਦਾ ਏ ਤੇ ਕਹਿੰਦੇ ਠੰਡ ਲੱਗੀ ਆ।
ਮੌਤ ਕਿੱਦਾਂ ਹੋਈ?
ਇਹਨਾਂ ਨੇ ਸਾਰਾ ਕੁਝ ਕੀਤਾ, ਕਾਰਵਾਈ ਕੀਤੀ ਆ, ਸਾਨੂੰ ਦੱਸਿਆ ਵੀ ਆ, ਤੇ ਫਿਰ ਇਹਨਾਂ ਉਦੋਂ ਕਹਿੰਦੇ ਡੈਡ ਬੋਡੀ ਸਾਨੂੰ ਦਿੱਤੀ। ਬਾਰਾਂ ਵਜੇ ਦੀ ਗੱਲ ਕਿਉਂ ਨਹੀਂ ਦਿੱਤੀ?
ਪਹਿਲਾਂ ਜਵਾਬ ਦੇ
ਅਸੀਂ ਕਿੰਨ ਉਦੋਂ ਜਵਾਬ ਦੇ ਦਿੰਦੇ।
ਜਿੱਦਾਂ ਮੈਨੂੰ ਵੀਰਾਂ ਨੇ ਦੱਸਿਆ ਵੀ ਪਹਿਲਾਂ ਚਾਲੀ ਹਜ਼ਾਰ ਮੰਗਿਆ, ਫਿਰ ਪੈਂਤੀ ਦੇ, ਹੁਣ ਪੱਚੀ ਦੇ, ਸਵੇਰ ਸਵੇਰ ਦੇ ਦੇ ਰਹੇ।
ਸਵੇਰ ਦੇ ਖੱਜਲ ਖਰਾਬ ਕਰ ਰਹੇ ਲੋਕਾਂ ਨੂੰ ਪਰਿਵਾਰ।
ਹੂੰ ਹਾਂ, ਹੁਣ ਮੈਂ ਆਖਿਆ ਵੀ ਸਾਰਾ ਪਿੰਡ ਆ ਜਾਣਾ, ਸੜਕ ਤੇ ਅਸੀਂ ਬਹਿ ਜਾਣਾ ਦਰੀਆਂ ਵਿਛਾ ਕੇ, ਅਸੀਂ ਤੇਰੇ ਕੋਲ ਜਵਾਬਦਾਰੀ ਮੰਗਣੀ ਆ ਵੀ ਜੋ ਭਗਵੰਤ ਮਾਨ ਨੇ ਲਾਅ ਬਣਾਇਆ, ਕੀ ਗੱਲ ਆ, ਉਹ ਮੁੱਖ ਮੰਤਰੀ ਨੇ ਗਲਤ ਲਾਅ ਬਣਾਤਾ?
ਸਵੇਰ ਦਾ ਇੱਦਾਂ ਹੀ ਖੱਜਲ ਖਰਾਬ ਹੁੰਦੇ।
ਜੇ ਲਾਅ ਦੇ ਮੁਤਾਬਕ ਡਾਕਟਰ ਨਾਲ ਚੱਲਣਗੇ, ਹਸਪੀਟਲ ਨਾਲ ਚੱਲਣਗੇ, ਚੱਲੂ ਕਿਹੜਾ? ਗੁੰਡਾਗਰਦੀ ਆ, ਸਿੱਧਾ ਹੀ ਗੁੰਡਾਗਰਦੀ ਆ।
ਪੈਸੇ ਮੰਗਦੇ, ਬਸ ਪੈਸੇ ਦਿਓ। ਪੈਸੇ ਕਿੱਥੇ ਦਈਏ? ਗਰੀਬ ਬੰਦਾ, ਉਹ ਤਾਂ ਲੁੱਟਿਆ ਗਿਆ ਅੱਗੇ ਹੀ। ਥੋੜੇ ਦਿਨ ਥੋੜਾ ਚਿਰ ਹੋਇਆ ਉਹਦੇ ਬੇਟੇ ਦੀ ਅੱਗੇ ਡੈਥ ਹੋਈ ਆ, ਤੇ ਕਿੱਥੋਂ ਦੇਗਾ ਗਰੀਬ ਬੰਦਾ ਇੰਨਾ ਪੈਸੇ?
ਉਹਦਾ ਦਾਖਲਾ ਤੇ ਕੀ ਗੱਲਬਾਤ ਹੋਈ ਆ?
ਸਾਡੀ ਨੌ ਹੈ ਜੀ,
ਫਿਰ
ਨੌ ਸਾਡੀ ਹੈ। ਰਾਤੀ ਅੱਠ ਵਜੇ ਲੈ ਕੇ ਆਏ ਆ। ਚੰਗੀ ਭਲੀ ਸਵੇਰੇ ਮੈਂ ਵੇਖ ਕੇ ਗਿਆ ਵਾਂ ਤੇ ਹੁਣ ਡੈਥ ਹੋ ਗਈ ਦੀ।
ਤੇ ਡੈਥ ਹੋ ਗਈ ਉਹਦੀ।
ਤੇ ਹਾਂਜੀ, ਚਾਲੀ ਹਜ਼ਾਰ ਰੁਪਇਆ ਮੰਗਣ ਦੇ, ਦੱਸੋ ਅਸੀਂ ਕਿੱਥੋਂ ਦਈਏ?
ਹੁਣ ਇਹ ਕੀ ਕਹਿੰਦੇ ਡਾਕਟਰ?
ਗਰੀਬ ਬੰਦੇ, ਚਾਲੀ ਹਜ਼ਾਰ ਜੋਗੇ ਹੈ ਹੀ? ਜਿਹੜੇ ਹੈ ਦੇ ਦੂ ਛੱਟੇ ਸਾਡੇ।
ਹੁਣ ਕੀ ਡੈਡ ਬਾਡੀ ਦੇਣੀ ਆਪਾਂ?
ਦਿਨ ਦੇ ਸਵੇਰ ਦੇ ਹੀ ਤਰਲੇ ਲੈ ਆਉਂਦੇ, ਹੁਣ ਆ ਸਾਰੇ ਆਏ ਆ ਤੇ ਭੈਣ ਭਰਾ ਆਏ ਆ ਤੇ ਫੇਰ ਆਣ ਕੇ ਮਾੜਾ ਜਿਹਾ ਨੇ ਕਿਹਾ ਵੀ ਹੁਣ ਦਿੰਨੇ ਆ।
ਜਦੋਂ ਕਿਹਾ ਸੀ ਧਰਨਾ ਲਾਉਣਾ ਫੇਰ ਧਰਨੇ ਤੇ ਜਦੋਂ ਆ ਗਏ ਫੇਰ ਫੇਰ ਮੰਨੇ।
ਸਾਡੇ ਆ ਸਰਪੰਚ ਸਾਹਿਬ ਹੁਣੀ ਆਏ ਆ, ਫੇਰ ਮੰਨਣ ਲੱਗੇ ਮਾੜੇ ਜਿਹੇ।
ਅੱਛਾ, ਡੈਡ ਬਾਡੀ ਦਿੰਦੇ ਪਏ।
ਸਵੇਰ ਦੇ ਹੀ ਤਰਲੇ ਮਾਰਦੇ ਆ।
ਕੀ ਕਹਿੰਦੇ ਕੀ ਸੀ?
ਬਾਰਾਂ ਵਜੇ ਦੀ ਗੱਲ ਵਾ ਤੇ ਟਾਈਮ ਵੇਖ ਲਓ ਕੀ ਹੋ ਗਿਆ।
ਚਾਲੀ ਕਹਿੰਦੇ, ਕਦੀ ਕਹਿੰਦਾ ਚਾਲੀ ਹਜ਼ਾਰ ਰੁਪਇਆ ਜਮ੍ਹਾਂ ਕਰਾਓ
ਫੇਰ ਲਾਸ਼ ਦੇਣੀ ਇਹਨਾਂ ਦੇ ਪਾਈ
ਫੇਰ ਲਾਸ਼ ਦੇਣੀ ਆ।
ਬਾਰਾਂ ਵਜੇ ਦੀ ਗੱਲ ਵਾ।
ਦੱਸ।
ਐਸਐਮਸੀ ਪਾਈ ਆ ਹਸਪਤਾਲਾਂ ਵਾਲਿਆਂ ਨੇ।
ਕੀ ਹਸਪੀਟਲ ਦਾ ਨਾਮ ਆ ਤੇ ਕੀ ਸਾਰਾ ਗੱਲਬਾਤ ਹੋਈ ਇੱਥੇ?
ਮੈਂ ਮੌਜੂਦਾ ਐਮਸੀ ਵਾਰਡ ਨੰਬਰ ਛੇ ਤੋਂ ਬਲਰਾਜ ਸਿੰਘ। ਮੈਨੂੰ ਵੀਰਾਂ ਨੇ ਫੋਨ ਕੀਤਾ ਵੀ ਲਾਸ਼ ਡੱਕ ਲਈ ਆ ਤੇ ਪੈਸੇ ਦੀ ਮੰਗ ਕਰਦੇ ਆ। ਦੇਖੋ, ਜੋ ਭਗਵੰਤ ਮਾਨ ਨੇ ਇੱਕ ਲਾਅ ਬਣਾਇਆ ਵੀ ਤੁਸੀਂ ਆਪ ਦਾ ਡੈੱਡ ਬਾਡੀ ਨਹੀਂ ਡੱਕ ਸਕਦੇ ਡਾਕਟਰ, ਬਾਅਦ ਦੀ ਬਾਅਦ ਦੀ ਗੱਲ ਆ ਦੂਜੀ ਪੈਸਿਆਂ ਦੀ, ਪਰ ਡੈੱਡ ਬੋਡੀ ਨਹੀਂ ਡੱਕ ਸਕਦੇ। ਮੈਂ ਹਸਪੀਟਲ ਵਾਲਿਆਂ ਡਾਕਟਰ ਸਾਹਿਬ ਨੇ ਇੱਕੋ ਗੱਲ ਕੀਤੀ, ਮੈਂ ਡਾਕਟਰ ਸਾਹਿਬ ਦੇਖੋ ਲਾ ਜੋ ਲਾਅ ਬਣਦਾ, ਤੁਸੀਂ ਡੈੱਡ ਬੋਡੀ ਜਿਹੜੀ ਨਾ ਡੱਕ ਨਹੀਂ ਸਕਦੇ। ਜੇ ਲਾਅ 'ਚ ਡੱਕ ਸਕਦੇ ਹੋ, ਮੈਨੂੰ ਲਿਖ ਕੇ ਦੇ ਦਿਓ, ਅਸੀਂ ਆਪ ਦੀ ਕਾਰਵਾਈ ਕਰਾਂਗੇ, ਤੁਸੀਂ ਆਪ ਦੀ ਕਰ ਲਿਓ ਜੋ ਬਣਦਾ।
ਕਿੰਨੇ ਪੈਸੇ ਦੀ ਮੰਗ ਕਰਦੇ ਜੀ?
ਹਾਂਜੀ, ਜਿੱਦਾਂ ਮੈਨੂੰ ਵੀਰਾਂ ਨੇ ਦੱਸਿਆ ਵੀ ਪਹਿਲਾਂ ਚਾਲੀ ਹਜ਼ਾਰ ਮੰਗਿਆ, ਫਿਰ ਪੈਂਤੀ ਦੇ, ਹੁਣ ਪੱਚੀ ਦੇ।
ਕਿੰਨੇ ਪੈਸੇ ਦੀ ਮੰਗ ਕਰਦੇ ਜੀ?
ਤੇ ਸਵੇਰ ਦੇ ਦੇ ਰਹੇ ਬਾਡੀ?
ਸਵੇਰ ਸਵੇਰ ਦੇ ਦੇ ਰਹੇ।
ਸਵੇਰ ਦੇ ਖੱਜਲ ਖਰਾਬ ਕਰ ਰਹੇ ਪਰਿਵਾਰ।
ਹੂੰ ਹਾਂ, ਹੁਣ ਮੈਂ ਆਖਿਆ ਵੀ ਸਾਰਾ ਪਿੰਡ ਆ ਜਾਣਾ, ਸੜਕ ਤੇ ਅਸੀਂ ਬਹਿ ਜਾਣਾ ਦਰੀਆਂ ਵਿਛਾ ਕੇ, ਅਸੀਂ ਤੇਰੇ ਕੋਲ ਜਵਾਬਦਾਰੀ ਮੰਗਣੀ ਹੈ ਵੀ ਜੋ ਭਗਵੰਤ ਮਾਨ ਨੇ ਲਾਅ ਬਣਾਇਆ, ਕੀ ਗੱਲ ਆ ਉਹ ਮੁੱਖ ਮੰਤਰੀ ਨੇ ਗਲਤ ਲਾਅ ਬਣਾਤਾ?
ਸਵੇਰ ਦਾ ਇੱਦਾਂ ਹੀ ਖੱਜਲ ਖਰਾਬ ਹੁੰਦੇ।
ਜੇ ਲਾਅ ਦੇ ਮੁਤਾਬਕ ਡਾਕਟਰ ਨਾਲ ਚੱਲਣਗੇ, ਹਸਪੀਟਲ ਨਾਲ ਚੱਲਣਗੇ, ਚੱਲੂ ਕਿਹੜਾ?
ਮਤਲਬ ਗੁੰਡਾਗਰਦੀ ਹਿਸਾਬ ਦੀ।
ਗੁੰਡਾਗਰਦੀ ਆ, ਸਿੱਧਾ ਹੀ ਗੁੰਡਾਗਰਦੀ ਆ।
ਗੁੰਡਾਗਰਦੀ ਸ਼ਰੇਆਮ ਗੁੰਡਾਗਰਦੀ ਹੈ।
ਆ ਇਹਦਾ ਬੇਟਾ ਇੱਕ, ਇਹਦਾ ਬੇਟੇ ਦੀ ਡੈਥ ਹੋ ਗਈ ਪਹਿਲਾਂ ਇੱਥੇ ਇੱਥੇ ਇਹੋ ਹੀ ਹਸਪੀਟਲ 'ਚ।
ਇੱਕ ਬੇਟਾ ਮੇਰਾ ਚੰਗਾ ਭਲਾ ਬੱਚਾ, ਤਿੰਨ ਸਾਲ ਹੋ ਗਏ ਇੱਥੇ ਹਸਪੀਟਲ ਹਾਂ ਮੇਰਾ ਉਹ ਤੇ ਇਹਨਾਂ ਫਿਰ ਪਤਾ ਹਮ ਟੀਕਾ ਆ ਕੇ ਅੰਗੂਠਾ ਲਵਾ।
ਮਾਤਾ ਜੀ, ਕੀ ਗੱਲਬਾਤ ਹੋਈ ਹੈ, ਕਿੱਦਾਂ ਡੈਥ ਹੋਈ ਆ?
ਅਸੀਂ ਅੱਠ ਵਜੇ ਲਿਆ ਅੱਠ ਵਜੇ ਲਿਆਂਦਾ ਸੀ ਇਹਨਾਂ ਨੂੰ ਰਾਤ, ਤੇ ਬੜੇ ਇਹਨਾਂ ਨੇ ਪੈਸੇ ਲਏ ਆ, ਬੜੇ ਬਣਾਏ ਆ। ਤੇ ਹੁਣ ਜਦੋਂ ਅਸੀਂ ਲਾਸ਼ ਅੱਠ ਵਜੇ ਬਾਰਾਂ ਵਜੇ ਦੀ ਗੱਲ ਆ, ਮੌਤ ਇਹੋ ਹੀ ਠੀਕ ਨਹੀਂ ਜ਼ਿਆਦਾ ਏ ਤੇ ਕਹਿੰਦੇ ਠੰਡ ਲੱਗੀ ਆ।
ਮੌਤ ਕਿੱਦਾਂ ਹੋਈ?
ਇਹਨਾਂ ਨੇ ਸਾਰਾ ਕੁਝ ਕੀਤਾ, ਕਾਰਵਾਈ ਕੀਤੀ ਆ, ਸਾਨੂੰ ਦੱਸਿਆ ਵੀ ਆ, ਤੇ ਫਿਰ ਇਹਨਾਂ ਉਦੋਂ ਕਹਿੰਦੇ ਡੈਡ ਬੋਡੀ ਸਾਨੂੰ ਦਿੱਤੀ। ਬਾਰਾਂ ਵਜੇ ਦੀ ਗੱਲ ਕਿਉਂ ਨਹੀਂ ਦਿੱਤੀ?
ਪਹਿਲੋਂ ਜਵਾਬ ਦੇ
ਜਵਾਬ ਦੇ
ਅਸੀਂ ਕਿੰਨ ਉਹਦਾ ਜਵਾਬ ਦੇ ਦਿੰਦੇ।
ਹੂੰ।
ਕਿੰਨੇ ਜੀ ਆ ਹੁਣ ਆਏ ਤੇ ਹੁਣ ਇਹ ਦੇਣ ਡੇ ਆ ਸਾਨੂੰ।
ਕਿੰਨੇ ਚਿਰ ਡੈਡ ਬੋਡੀ ਡੱਕ ਛੱਡੀ ਇਹਨਾਂ ਨੇ?
ਦਸ ਬਾਰਾਂ ਵਜੇ ਦੀ ਗੱਲ ਆ।
ਬਾਰਾਂ ਵਜੇ।
ਅਜੇ ਤੱਕ ਨਹੀਂ ਦਿੱਤੀ ਡੈਡ ਬੋਡੀ?
ਨਾ, ਅਜੇ ਵੇਲ ਉੱਥੇ ਹੀ ਆ।
ਕੀ ਕਹਿੰਦੇ ਨੇ?
ਤੂੰ ਵੀ ਦਸ ਪੰਦਰਾਂ ਮਿੰਟ।
ਪੈਸੇ ਮੰਗਦੇ, ਬਸ ਪੈਸੇ ਦਿਓ। ਪੈਸੇ ਕਿੱਥੋਂ ਦਈਏ? ਗਰੀਬ ਬੰਦਾ, ਉਹ ਤਾਂ ਲੁੱਟਿਆ ਗਿਆ ਅੱਗੇ ਹੀ। ਥੋੜੇ ਦਿਨ ਥੋੜਾ ਚਿਰ ਹੋਇਆ ਉਹਦੇ ਬੇਟੇ ਦੀ ਅੱਗੇ ਡੈਥ ਹੋਈ ਆ, ਤੇ ਕਿੱਥੋਂ ਦੇਗਾ ਗਰੀਬ ਬੰਦਾ ਇੰਨਾ ਪੈਸੇ?
ਉਹਦਾ ਕਿੰਨੇ ਪੈਸੇ ਦੇ ਚੁੱਕੇ ਉਹਨੂੰ?
ਪੈਸੇ ਵਾਵਾ ਚਲੀ ਗਏ ਆ, ਚਾਲੀ ਹਜ਼ਾਰ ਰੁਪਇਆ ਦਿੱਤਾ ਵਾ, ਡੇਢ ਲੱਖ ਰੁਪਇਆ ਲੱਗ ਗਿਆ, ਤੇ ਹੁਣ ਫੇਰ ਇਹਨਾਂ ਕਿੰਨੇ ਪੈਸੇ ਬਣਾਏ ਆ?
ਚਾਲੀ ਹਜ਼ਾਰ, ਚਾਲੀ ਲੱਖ ਰੁਪਇਆ, ਡੇਢ ਲੱਖ ਰੁਪਇਆ ਮੈਂ ਲਿਆ।
ਉਧਰੋਂ ਪੂਰੀ ਹੋਣ ਡਈ, ਉਧਰੋਂ ਤੀਹ ਹਜ਼ਾਰ ਦੀ ਦਵਾਈ ਲਿਖ ਦਿੱਤੀ ਇਹਨਾਂ ਨੇ।
ਤੇ ਫਿਰ ਉਹ ਦਵਾਈ ਹੁਣ ਵਾਪਸ ਕੀਤੀ।
ਉਹ ਦਵਾਈ ਦਵਾਈ।